ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਫੱਤੂ ਢੀਂਗਾ, ਤਹਿਸੀਲ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਕਪੂਰਥਲਾ ਲੱਗਦਾ ਦੋਸਤੋ ਇਸ ਪਿੰਡ ਨੂੰ। ਵੀਰ ਗੁਰੀ ਲਾਹੌਰੀਏ ਦੇ ਕੋਲੇ ਆਏ ਆ ਦੋਸਤੋ। ਪਹਿਲੀ ਵੀਡੀਓ ਆਪਾਂ ਇਸ ਘਰ ਤੋਂ ਪਾਈ ਸੀ, 3 ਤੋਂ 4 ਨਗ ਜਿਹੜੇ ਆ, 3 ਨਗ ਜਿਹੜੇ ਆ ਦੋਸਤੋ ਵਹਿੜਾਂ ਦਿਖਾਈਆਂ ਸੀ। ਉਹਦੇ 'ਚ ਵੀ ਸਾਰੇ ਪਸ਼ੂ ਵਿਕ ਗਏ ਸੀ ਵੀਰ ਦੇ ਉਸੇ ਟਾਈਮ ਹੀ। ਉਹ ਪੂਰੀ ਗੱਲਬਾਤ ਕਰ ਲਾਂਗੇ ਆਪਾਂ ਬਾਈ ਗੁਰੀ ਲਾਹੌਰੀਏ ਦੇ ਨਾਲ। ਤੇ ਦੋਸਤੋ, ਸੁਲਤਾਨਪੁਰ ਲੋਧੀ ਤੋਂ ਜਦੋਂ ਆਪਾਂ ਬਿਲਕੁਲ ਕਪੂਰਥਲੇ ਰੋਡ ਆਉਨੇ ਆ ਤਾਂ ਸੁਲਤਾਨਪੁਰ ਲੋਧੀ ਤੋਂ 15 ਕੁ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਪਿੰਡ ਫੱਤੂ ਢਿੰਗੇ ਦੀ, ਤੇ ਅੱਗੇ ਕਪੂਰਥਲਾ ਸ਼ਹਿਰ ਵੀ ਤਕਰੀਬਨ 15 ਕਿਲੋਮੀਟਰ ਰਹਿ ਜਾਂਦਾ। ਗੋਇੰਦਵਾਲ ਸਾਹਿਬ ਤੋਂ ਜੇਕਰ ਦੋਸਤੋ ਮਾਝੇ ਵਾਲੀ ਸਾਈਡ ਤੋਂ ਵੇਖ ਕੋਈ ਵੀਰ ਆ ਰਿਹਾ ਤੇ ਬਿਲਕੁਲ ਖਾਰਿਆਂ ਵਾਲੀ ਨਹਿਰ ਤੋਂ ਤੁਸੀਂ ਫਤਿਹਾਬਾਦ ਤੇ ਗੋਇੰਦਵਾਲ ਸਾਹਿਬ ਤੋਂ ਕੋਈ 7 ਕਿਲੋਮੀਟਰ ਦੀ ਦੂਰੀ ਆ ਤੇ ਕਪੂਰਥਲੇ ਰੋਡ ਤੁਸੀਂ ਆਉਣਾ ਹੈਗਾ, ਠੀਕ ਹੈ ਜੀ। ਜੇਕਰ ਵੀਰ ਕੋਈ ਗੋਇੰਦਵਾਲ ਸਾਹਿਬ ਤੋਂ ਵੀ ਆ ਰਿਹਾ ਤੇ ਮੁੰਡੀ ਮੋੜ ਤਕਰੀਬਨ ਕੋਈ 1.5 ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਹਾਂ ਵੀ ਗੱਲ ਵੀਰ ਦੇ ਨਾਲ, ਗੁਰੀ ਲਾਹੌਰੀਏ ਦੇ ਨਾਲ, ਪੁੱਛ ਲੈਂਦੇ ਹਾਂ ਦੋਸਤੋ ਅੱਜ ਕੀ ਡਿਟੇਲ ਆ ਇਹਨਾਂ ਵੈੜਾਂ ਦੀ। ਸਭ ਤੋਂ ਪਹਿਲਾਂ ਵੀਰ ਗੁਰੀ ਲਾਹੌਰੀਆ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਜੀ, ਕਿਰਪਾ ਜੀ।
ਅੱਛਾ ਗੁਰੀ ਬਾਈ, ਪਸ਼ੂ ਆਪਾਂ ਉਸ ਦਿਨ ਵੀ ਪਾਤੇ ਸੀ ਵੀਡੀਓ ਦੇ ਵਿੱਚ, ਤੇ ਅੱਜ ਵੀ ਤਕਰੀਬਨ 3 ਪਸ਼ੂ ਤੁਸੀਂ ਲਿਆਂਦੇ ਜੇ, ਤਿੰਨੇ ਵਹਿੜਾਂ।
ਹਾਂਜੀ। ਹਾਂਜੀ।
ਇਹ ਸੂਈਆਂ ਸਵਾਈਆਂ ਹੀ ਬਿਲਕੁਲ ਆਪਣੇ ਕੋਲ?
ਇਹ ਜੀ ਆਹ ਦੋ ਵਹਿੜਾਂ ਜਿਹੜੀਆਂ, ਇਹਨਾਂ ਨੂੰ ਡੇਢ ਡੇਢ ਮਹੀਨਾ ਹੋ ਗਿਆ ਜੀ।
ਆ।
ਇਹਨੂੰ ਵੱਛੀ ਨੂੰ ਕੋਈ ਮਹੀਨੇ ਤੋਂ ਕੋਈ 2-4 ਦਿਨ ਵੱਧ ਹੋਏ ਆ ਜੀ।
ਅੱਛਾ।
ਹਾਂਜੀ, ਇਹਦਾ ਨਾ ਬੱਚਾ ਸੂੰਦਿਆਂ ਸਾਰ ਹੀ ਮਰ ਗਿਆ ਸੀ। ਇਹ ਵੱਛੀ ਨੇ ਹੇਰਵਾ ਬਹੁਤ ਕੀਤਾ। ਵੱਛੀ ਦੀ ਆਪਣੇ ਕੋਲ ਵੀਡੀਓ ਵੀ ਪਈ ਆ, ਸਾਰੀ ਡਿਟੇਲ ਇਹਦੀ ਪਈ ਆ, ਗੱਭਣ ਦੀ ਵੀ ਪਈ ਆ ਵੀਡੀਓ ਇੱਥੋਂ ਤੱਕ ਜੀ।
ਹਾਂਜੀ।
ਇਹ ਮੈਂ ਗੱਭਣ ਲੈ ਕੇ ਆਇਆ ਵੱਛੀ ਆਪਦੇ ਘਰੇ ਰੱਖਣ ਨੂੰ, ਜਿੰਨੀ ਕਿ ਰਾਜੀ ਸੀ ਉਸ ਟਾਈਮ।
ਜੀ। ਹੂੰ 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 ਹੂੰ।
ਇਹਨੇ ਪੱਠੇ ਨਹੀਂ ਖਾਧੇ ਜਦੋਂ ਦੀ ਸੂਈ, ਇਹ ਹੁਣ ਪੱਠੇ ਖਾਣ ਲੱਗੀ ਕੋਈ 10 ਕੁ ਦਿਨ ਪਹਿਲਾਂ ਦੀ। ਠੀਕ ਹੈ, ਉਹਨੇ ਦਿਨ ਚ ਹੀ ਢਿੱਡ ਭਰਨ ਲੱਗ ਪਈ ਆ ਆਪਦਾ।
ਠੀਕ ਆ। ਹਾਂ।
ਜਿੰਨੀ ਕਿ ਰਾਜੀ ਸੀ, ਜੋ ਕੋਈ ਵੀਡੀਓ ਬੰਦਾ ਦੇਖੇ ਉਹਨੇ ਕਹਿਣਾ ਬਈ ਇਹ ਵੱਛੀ ਹੈ ਨਹੀਂ, ਇਹ ਪੂਛ ਤੋਂ ਹੀ ਪਛਾਣੀ ਜਾਣੀ ਜੇ ਲੰਡੀ ਆ ਪੂਛ ਤੋਂ ਹੀ।
ਅੱਛਾ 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 ਅੱਛਾ।
ਹਾਂਜੀ।
ਬੱਚਾ ਮਤਲਬ ਕਿ 1.5 ਕੁ ਮਹੀਨਾ ਹੋ ਗਿਆ ਸੂਈ ਨੂੰ, ਤੇ ਦੁੱਧ ਇਹਦੇ ਥੱਲੇ ਹੁਣ ਕੀ ਮੌਜੂਦ ਆ?
ਹਾਂ, ਡੇਢ ਕੁ ਮਹੀਨਾ ਲਾ ਲਵੇ ਕੋਈ ਇਹਨੂੰ ਵੀ ਜੀ। ਦੁੱਧ ਦੇ ਥੱਲੇ ਹੁਣ ਇਸ ਟਾਈਮ ਜੀ 6 ਕਿਲੋ, ਆਪਾਂ 5 ਕਿਲੋ ਦੀ ਗਰੰਟੀ ਦਵਾਂਗੇ ਜੀ।
ਲਓ ਜੀ, 6 ਕਿਲੋ ਦੋਸਤੋ ਦੁੱਧ ਆ ਤੇ 1.5 ਮਹੀਨੇ ਦਾ ਸਮਾਂ, ਠੀਕ ਹੈ ਜੀ। ਤੇ ਵੀਰਾਂ ਦਾ ਵੀ ਬੱਚਾ ਮਰਨ ਕਰਕੇ ਥੋੜਾ ਹੇਰਵਾ ਕੀਤਾ ਪਸ਼ੂ ਨੇ, ਠੀਕ ਆ। ਦੁੱਧੋਂ ਡਾਊਨ ਆ, ਠੀਕ ਹੈ ਜੀ। ਦੁੱਧੋਂ ਬੇਸ਼ੱਕ ਥੋੜੀ ਡਾਊਨ ਆ, ਬਾਕੀ ਅੱਗੇ ਵੀਰ ਕੋ ਟਿਕਾ ਕੇ ਸੇਵਾ ਕਰੂਗਾ।
ਚਾਰ ਦੰਦ ਵੱਛੀ ਹੈ ਜੀ ਹਲੇ, ਚੋਗੀ ਹੈ ਜੀ ਵੱਛੀ।
ਚੌਗੀ ਹੈ, ਪਹਿਲਾਂ ਨਹੀਂ ਸੂਈ ਸੀ ਫਿਰ?
ਪਹਿਲਣ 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 ਜੀ।
ਲਓ ਜੀ, ਪਹਿਲਾਂ ਨਹੀਂ ਮੱਛੀ ਸੂਈ ਸੀ, ਠੀਕ ਹੈ ਜੀ। ਤੇ ਆਹ ਥਣ ਲੇਵਾ ਜੀ, ਠੀਕ ਹੈ ਜੀ, ਪੂਛੋਂ ਲੰਡੀ ਆ, ਠੀਕ ਆ। ਆਹ ਫਿਲਹਾਲ ਤੁਸੀਂ ਵੇਖ ਸਕਦੇ ਜੀ, ਠੀਕ ਹੈ। ਤੇ ਗੁਰੀ ਬਈ ਸੂਈ ਆਪਣੇ ਕੋਲ ਸੀ ਇਹ ਕਿ ਗਾਂ ਅੱਗੋਂ ਇਤਰੇ ਲਿਆਂਦੀ ਆਪਾਂ?
ਨਹੀਂ ਨਹੀਂ, ਸੂਈ ਮੇਰੇ ਕੋਲ ਸੀ, ਮੈਂ ਕੱਚੀ ਲੈ ਕੇ ਆਇਆ ਸੀ, ਵਾਹਵਾ ਕੱਚੀ ਲੈ ਕੇ ਆਇਆ ਸੀ, 7 ਕੁ ਮਹੀਨੇ ਦੀ ਗੱਭਣ ਲੈ ਕੇ ਆਇਆ ਸੀ ਮੈਂ ਜੀ।
ਅੱਛਾ,
ਠੀਕ ਹੈ ਜੀ, ਸੂਈ ਮੇਰੇ ਕੋਲ ਹੀ ਆਣ ਕੇ ਜੀ।
ਠੀਕ ਹੈ।
ਸੂਈ ਇਹ ਇਦਾਂ ਕਿ ਬੱਚਾ ਪਿੱਛੋਂ ਚੱਕਿਆ ਨਹੀਂ, ਆਪਣੇ ਕੋਲ ਬੰਦਾ ਜਿਹੜਾ ਕੰਮ ਕਰਦਾ ਸੀ, ਇਹ ਸਾਰੀ ਰਾਤ ਬੱਚਾ ਗਿਆ ਮਰ ਜੀ, ਤੇ ਬੱਚੇ ਦੇ ਟਿਕੀ ਰਹੀ, ਬੱਚੇ ਨੂੰ ਰੱਸਾ ਖਿੱਚ ਖਿੱਚ ਕੇ ਦੇਖਦੀ ਰਹੀ।
ਹਾਂ
ਉਹ ਤੋਂ ਬਾਅਦ ਇਹਨੇ ਸਾਨੂੰ ਚੋਣ ਨਹੀਂ ਦਿੱਤਾ, ਇਹ ਮੁੜ ਕੇ ਹੌਲੀ ਹੌਲੀ ਟਿਕੀ ਹੈ ਜੀ।
ਹਾਂ।
ਹੁਣ ਇਹ ਜਿੱਦਾਂ ਮਰਜ਼ੀ ਇਹਨੂੰ ਕੋਈ ਥੱਲੇ ਬਹਿ ਕੇ ਚੋਈ ਜਾਵੇ ਜੀ।
ਪਹਾੜੇ ਤੇ ਹੁਣ ਮਿਲਦੀ ਦੋਵੇਂ ਡੰਗ।
ਹੁਣ ਪਹਾੜੇ ਤੇ ਮਿਲਦੀ, ਚਾਹੇ ਉਦਾਂ ਚੋ ਲਵੇ ਜੀ, ਇਹਨੂੰ ਕੋਈ ਹਿੱਲਣ ਦਾ।
ਮਤਲਬ ਕਿ 5-6 ਕਿਲੋ ਤੇ ਆ ਗਈ ਹੈ।
ਹਾਂਜੀ, 5-6 ਕਿਲੋ ਤੇ ਆ ਗਈ, ਵਧੂਗੀ ਦੁੱਧ ਹਲੇ।
ਹਾਂ,
ਆਪਣੇ ਕੋਲ ਹੁਣ ਹਰਾ ਹੁਰਾ ਹੋਇਆ, ਹੁਣ ਦੁੱਧ ਦਾ ਫਰਕ ਪਾਈ ਜਾਂਦੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਮੁੱਲ ਦਾ ਬਿਲਕੁਲ ਜਾਇਜ਼ ਹੀ ਹੈ ਜੀ, ਲੈਣ ਦੇਣ ਵਾਲੀ ਗੱਲ ਹੀ ਆ ਸੰਧੂ ਸਾਹਿਬ।
ਤੇ ਕੀ ਮੁੱਲ ਕੀ ਰਹੂਗਾ ਇਸ ਬੈਡ ਦਾ? ਹਾਂ,
ਇਹਦਾ ਮੁੱਲ ਕਰਾ ਲਏ ਕੋਈ 10 ਕਰਾ ਲਵੇ, 11 ਕਰਾ ਲਵੇ, 8000 ਦੀ ਵੱਛੀ ਦਵਾਂਗੇ ਜੀ ਇਹ। ਯੈਸ ਨੋ।
8000 ਦੀ।
ਹਾਂ,
ਤੁਹਾਨੂੰ ਪਤਾ ਕੋਈ ਤੋਕੜ ਵੱਛੀ ਨਹੀਂ ਦਿੰਦਾ, ਆਪਾਂ ਤਾਜ਼ੀ ਦਿੰਦੇ, ਜਿੱਥੇ ਮਰਜ਼ੀ ਕੋਈ ਬੰਦਾ ਚੈੱਕ ਕਰਾ ਲਵੇ।
ਠੀਕ ਹੈ ਜੀ। ਬਾਕੀ ਕੋਈ ਵੀਡੀਓ ਫੋਟੋ ਹੈਗੀ ਆਪਣੇ ਕੋਲ ਤਾਜੀ?
ਹਾਂਜੀ, ਸਾਰੀ ਡਿਟੇਲ ਪਈ ਹੈ ਜੀ ਇਹਦੀ ਸੂਈ ਦੀ ਆਪਣੇ ਕੋਲ।
ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਖੋਲ ਕੇ ਗੁਰੀ ਦਿਖਾ ਦੇ ਵੀਰ।
ਹਾਂਜੀ,
ਬਿਲਕੁਲ ਦੋਸਤੋ, ਕੋਈ ਡੇਢ ਕੁ ਮਹੀਨੇ ਦਾ ਸਮਾਂ ਤੁਸੀਂ ਮੰਨ ਲਿਓ, ਠੀਕ ਹੈ ਜੀ। ਬਾਕੀ ਅੱਗੇ ਸੋਚ ਸਮਝ ਤੁਹਾਡੀ ਆ, ਕਿਉਂਕਿ ਵੀਰ ਨੇ ਦੱਸ ਦਿੱਤੀ ਹੈ ਪ੍ਰੋਪਰ ਡਿਟੇਲ ਵੀ ਘੱਟੋ ਘੱਟ ਵੀ ਡੇਢ ਮਹੀਨੇ ਦੀ ਸੂਈ ਆ। ਬੱਚਾ ਜਿਸ ਦਿਨ ਸੂਈ ਸੀਗੀ ਉਸੇ ਦਿਨ ਜਿਹੜਾ ਦੋਸਤੋ ਥੋੜ੍ਹੀ ਜਿਹੀ ਨਿਗਰਾਨੀ ਨਾ ਕਰਨ ਕਰਕੇ ਜਿਹੜਾ ਦੋਸਤੋ ਬੱਚਾ ਕੋਲੇ ਬੰਨਿਆ ਸੀਗਾ, ਠੀਕ ਹੈ ਜੀ, ਤੇ ਉਹ ਮਰ ਗਿਆ ਵੀਰ ਕਹਿੰਦਾ, ਠੀਕ ਹੈ ਜੀ। ਕਾਰਨ ਕੁਛ ਵੀ ਹੋ ਸਕਦਾ। ਤੇ ਬਿਲਕੁਲ 6 5 6 6 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ, ਦੋਵੇਂ ਟਾਈਮ ਚਵਾਈ ਤੁਸੀਂ ਕਰ ਸਕਦੇ ਜੇ, ਠੀਕ ਹੈ ਜੀ। ਦੋ ਡੰਗ ਚੋਲੋ, ਪੰਜ ਵੀਰਾਂ ਦਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ ਤੇ 8000 ਰੁਪਈਆ ਲੈਣ ਦੇਣਾ, ਠੀਕ ਹੈ ਜੀ। ਤੇ ਬਾਕੀ ਸਿੰਗ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਝੁੰਗੀ ਹੈਗੇ ਆ, ਠੀਕ ਹੈ, ਝੁੰਗੀ ਵੱਛੀ ਆ, ਆਹ ਤੁਸੀਂ ਵੇਖ ਸਕਦੇ, ਠੀਕ ਆ।
ਝੁੰਗੀ ਵੱਛੀ ਹੈ ਜੀ। ਹਾਂਜੀ,
ਬਾਕੀ ਥਣਾ ਥੁਣਾ ਦੀ ਚਵਾਈ ਬਿਲਕੁਲ ਬਰਾਬਰ ਆ ਵੀਰ, ਜਿੰਨਾ ਵੀ ਦੁੱਧ ਹੈਗਾ
ਓਕੇ ਜੀ, ਓਕੇ। ਐਨ ਮੈਂ ਕਿਹਾ ਜੀ ਧਾਰ ਬਿਲਕੁਲ ਪੋਲੀ ਹੈ ਜੀ, 5 ਕਿਲੋ ਦੁੱਧ ਪੱਕਾ ਹੈ ਥੱਲੇ।
ਆਹ।
ਤੇ ਬੇਨਤੀ ਹੈ ਜੀ, 8000 ਮਤਲਬ 8000 ਹੀ ਹੈ ਜੀ, ਇਹਦੇ ਛੋੜ ਛੱਪਾ ਹੀ ਹੋਣਾ, ਹੋਰ ਕੁਝ ਨਹੀਂ ਹੋਣਾ ਜੀ।
ਠੀਕ ਆ ਗੁਰੀ ਭਾਈ, ਐ ਵੀ ਕੋਈ ਚੰਗੀ ਚਲੋ ਕੇਅਰ ਕਰ ਲੇ ਤੇ ਚਾਹ ਪਾਣੀ ਖੁੱਲਾ ਡੋਲਾ ਸੋਹਣਾ ਚੱਲਦਾ।
ਕੋਈ 6 ਵਾਲਾ ਫੋਨ ਨਾ ਲਾਵੇ, ਕੋਈ 7 ਵਾਲਾ ਫੋਨ ਨਾ ਲਾਵੇ। ਹਾਂਜੀ ਭਾਜੀ, ਜਾ ਕੇ ਦੁੱਧ, ਮੈਂ ਕਿਹਾ ਜੀ ਜਾ ਕੇ ਦੁੱਧ 7-8 ਕਿਲੋ ਨਾ ਕਰੇ ਦੁੱਧ ਫੇਰ ਗੱਲ ਆ ਜੀ। ਹਰਾ ਮਿਲ ਜੇ ਬਾਜ ਨੂੰ ਜਾਂਦੀ ਨੂੰ, ਠੀਕ ਹੈ ਜੀ, ਚੰਗਾ ਕੋਈ ਸਾਂਭਣ ਵਾਲਾ ਲੈ ਗਿਆ, 7-8 ਕਿਲੋ ਦੁੱਧ ਕਰੂਗੀ ਬੱਚੀ ਜੀ।
ਹਾਂ ਹਾਂ, ਆਪਾਂ 5 6 ਆਪਾਂ ਜਿਹੜਾ ਕਹਿੰਦਾ ਆਪਣੇ ਤਾਂ ਪੂਰਾ ਨਿਕਲੂਗਾ ਨਾ, ਕਹਿਣ ਤੋਂ ਭਾਵ ਇਹ ਆ।
ਹਾਂਜੀ, ਆਪਣੇ ਕੋਲ ਪੂਰਾ ਨਿਕਲੂਗਾ ਜੀ। ਆਪਣੇ ਕੋਲ ਬੰਦਾ ਕੋਈ
ਅੱਗੇ ਹਾਂ, ਅੱਗੇ ਕੋਈ ਸੇਵਾ ਕਰ ਲੇ ਆਪਣੇ ਵੱਲੋਂ ਵੀਰ, ਕੋਈ 7 ਕਰ ਲੇ, ਆਪਦੀ ਮਿਹਨਤ ਨਾਲ 8 ਕਰ ਲੇ।
ਸੰਧੂ ਸਾਹਿਬ, ਜਿਹੜੇ ਆਪਾਂ ਪਿਛਲੀ ਵੀਡੀਓ ਡੰਗਰ ਪਾਈ, ਉਸ ਤੋਂ ਬਾਅਦ ਆਪਾਂ ਤੁਹਾਡੇ ਕੋਲ ਅੱਜ ਵੀਡੀਓ ਪਾਈ ਆ, ਉਹੀ ਵੀਡੀਓ ਤੋਂ ਡੰਗਰ ਵਿਕਦੇ ਆਏ ਆ ਜੀ।
ਹਾਂਜੀ ਬਿਲਕੁਲ, ਹਾਂ ਹਾਂ,
ਠੀਕ ਹੈ, ਉਹੀ ਵੀਡੀਓ 'ਚ ਡੰਗਰ ਵਿਕੇ ਆ ਸਾਰੇ। ਠੀਕ ਹੈ ਜੀ, ਉਹ ਵੀਡੀਓ ਵੀ ਜਿਹੜੀ ਤਿੰਨਾਂ ਡੰਗਰਾਂ ਦੀ ਪਾਈ ਸੀ, ਉਹ ਇੱਕੋ ਦਿਨ ਹੀ ਡੰਗਰ ਵਿਕੇ, ਕਿਸੇ ਬੰਦੇ ਨੇ ਥਣਾਂ ਨੂੰ ਹੱਥ ਤੱਕ ਨਹੀਂ ਲਾਇਆ ਜੀ। ਆਪਣੀ ਸਫਾਈ ਤੇ ਗਏ ਆ। ਆਪਾਂ ਫੋਨ ਹੁਣ ਵੀ ਕਰਾ ਦਾਂਗੇ, ਅਗਰ ਤਸੱਲੀ ਵੀ ਕਰਾ ਦਾਂਗੇ ਬੰਦੇ ਦੀ।
ਠੀਕ ਹੈ ਜੀ।
ਠੀਕ ਹੈ ਜੀ, ਜਿਹੜੇ ਜਿਹੜੇ ਬੰਦੇ ਲਗੇ ਆ ਜੀ, ਐਂ ਤਸੱਲੀ ਤੇ ਲਗੇ ਆ ਬੰਦੇ, ਹੁਣ ਵੀ ਫੋਨ ਕਰਦੇ ਕਿ ਆਹ ਮਾਲ ਦੇ ਦਿਓ, ਆਹ ਮਾਲ ਦੇ ਦਿਓ ਜੀ।
ਚਲੋ ਚਲੋ ਜੀ, ਗਾਹਕ ਕੋਈ ਭੈਣ ਭਰਾ ਬਾਰ-ਬਾਰ ਆਵੇ, ਠੀਕ ਹੈ ਜੀ, ਫੇਰ ਸਵਾਦ ਆ ਜਾਂਦਾ ਗੁਰੀ ਭਾਈ।
ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਆਪਣੇ ਕੋਲ ਸੈਕਿੰਡ ਇਹ ਵੱਛੀ ਆ ਗਈ ਆ, ਇਹਦੀ ਵੀ ਕੀ ਡਿਟੇਲ ਆ ਪੂਰੀ?
ਹਾਂਜੀ, ਇਹਨੂੰ ਵੀ ਕੋਈ ਮਹੀਨਾ ਡੇਢ ਮਹੀਨਾ ਹੋਇਆ ਜੀ ਸੂਈ ਨੂੰ।
ਸੂਈ ਨੂੰ ਮਹੀਨਾ ਡੇਢ ਹੀ ਆ।
ਠੀਕ ਹੈ ਜੀ। ਹਾਂਜੀ, ਇਹਨੂੰ ਵੀ ਇੰਨਾ ਹੀ ਟਾਈਮ ਆ ਜੀ।
ਹਾਂ, ਤੇ ਦੂਜਾ ਸੂਆ ਕਿ ਪਹਿਲਣ ਹੀ ਆ ਵੀ?
ਪਹਿਲਾਂ ਇਹ ਵੀ ਜੀ, ਇਹ ਛੇਕ ਵਾਲੇ ਦੰਦ ਕੱਢਣ ਡਈ ਹੈ ਜੀ।
ਪਹਿਲਣ ਵੱਛੀ ਆ, ਠੀਕ ਆ ਜੀ।
ਹਾਂਜੀ,
ਛੇਕ ਵਾਲੇ ਦੋਸਤੋ ਦੰਦ ਜਿਹੜੇ ਵੀਰਾਂ ਦਾ ਵੀ ਕੱਢਣ ਡਈ ਆ, ਚੌਕ ਦੇ ਦੰਦ ਪੂਰੇ ਆ, ਠੀਕ ਆ। ਤੇ ਪਹਿਲਣ ਪਲੂਨ ਵੱਛੀ ਸੂਈ ਆ ਤੇ ਡੇਢ ਮਹੀਨੇ ਦਾ ਲਾਗਾ ਤਾਗਾ ਜਿਹੜਾ ਸਮਾਂ ਹੋ ਗਿਆ। ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਘਰੇ?
ਦੁੱਧ ਇਹਦੇ ਕੋਲ 9 ਕਿਲੋ ਪੱਕਾ ਆ ਜੀ।
ਹੂੰ
ਇਹਦਾ ਜਿੱਦਾਂ ਮਰਜ਼ੀ ਕੋਈ ਇਹਨੂੰ ਬੱਚਾ ਬੁੱਚਾ ਜਿਹੜਾ ਮਰਜ਼ੀ ਲਾ ਕੇ ਚੋ ਲਵੇ ਜੀ, ਜੇ ਆਪਾਂ ਬੱਚਾ ਲਾ ਕੇ ਵੇਚਣੀ ਹੁੰਦੀ ਤਾਂ ਠੀਕ ਹੈ, ਆਪਾਂ ਇਦਾਂ ਨਹੀਂ ਜਿੱਦਾਂ ਆਈ ਆ ਜੀ, ਜਿਹੜੀ ਮਰਜ਼ੀ ਕੋਈ ਬੱਚਾ ਲਾ ਲਵੇ, ਜਿਹੜਾ ਮਰਜ਼ੀ ਵੱਛੀ ਲਾ ਲਵੇ, ਵੱਛਾ ਲਾ ਲਵੇ, ਹੁਣੇ ਥੱਲੇ ਪਾਉਂਦੀ ਹੈ ਜੀ।
ਹੂੰ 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 ਲੈ
ਠੀਕ ਹੈ, ਭਾਵੇਂ ਬੰਦੇ ਤਾਜ਼ੀ ਕਹਿ ਕੇ ਵੇਚ ਦਿੰਦੇ ਆ ਜੀ, ਆਪਾਂ ਪਰ ਧੋਖਾਧੜੀ ਵਾਲਾ ਕੰਮ ਨਹੀਂ, ਜੋ ਹੈਗਾ ਸੱਚ ਹੀ ਹੈਗਾ।
ਬਸ ਬਸ
ਇਹਦੇ 'ਚ 9 ਕਿਲੋ ਦੁੱਧ ਤਿਆਰ ਆ ਜੀ, ਕੋਈ ਭੂਰ ਛੱਟੇ ਦੀ ਥਣਾ ਤੱਕ ਦੀ ਗਰੰਟੀ ਹੈ ਜੀ ਆਪਣੀ।
ਬਿਲਕੁਲ। ਬਾਕੀ ਗੁਰੀ ਭਾਈ ਕਰਨ ਦੀ। ਲਓ ਜੀ।
ਦੁੱਧ ਭਾਵੇਂ ਅੱਧਾ ਕਿਲੋ ਦਾ ਫਰਕ ਪੈ ਜੇ, ਪਰ ਥਣ ਚੋਂ ਕਿਸੇ ਜੋ ਭੂਰ ਆ ਜੇ, ਕੋਈ ਥਣ ਬੰਦ ਨਿਕਲੇ, ਵੱਧ ਘੱਟ ਨਿਕਲੇ ਜੀ, ਆਪਣੀ ਗਰੰਟੀ ਹੈ।
ਹੂੰ ਹਾਂ, ਐ ਠੰਡੀ ਤੇਰੀ ਪੂਰੀ।
ਮੈਂ ਕਿਹਾ ਜੀ ਜਿੱਦਾਂ ਮਰਜ਼ੀ।
ਲਓ ਵੀ ਇਸੇ ਤਰ੍ਹਾਂ ਦੋਸਤੋ ਬਹਿ ਜਾਣਾ, ਇਸੇ ਤਰ੍ਹਾਂ ਹੀ ਤੁਸੀਂ ਚੁਵਾਈ ਕਰ ਲੈਣੀ ਆ, ਠੀਕ ਆ ਜੀ। ਤੇ ਵੀਰ ਦੇ ਕਹਿਣ ਦਾ ਮਤਲਬ ਇਹ ਆ ਵੀ ਦੋਸਤੋ ਅੱਜ ਬਹੁਤ ਕੁਝ ਜਿਹੜਾ ਰੋਂਗ ਹੋ ਰਿਹਾ, ਠੀਕ ਆ, ਵੀ ਇਸ ਵੱਛੀਆਂ ਡੇਢ ਡੇਢ ਮਹੀਨੇ ਦੀਆਂ ਸੂਈਆਂ ਥੱਲੇ ਕੋਈ ਬੱਚਾ ਭਾਵੇਂ ਬੱਚਾ ਲਾ ਕੇ ਵੱਛੀ ਲਾ ਕੇ ਕਹਿ ਦੋ ਵੀ 15 ਦਿਨਾਂ ਦੀ ਸੂਈ ਆ, 20 ਦਿਨਾਂ ਦੀ ਸੂਈ, ਉਹ ਵੀ ਗੁਰੀ ਭਾ ਚੱਲਦਾ ਕੰਮ।
ਜਿੱਦਾਂ ਦੇ ਮਰਜ਼ੀ ਭਰ। ਮੈਂ ਕਿਹਾ ਜੀ ਬਹੁਤ, ਮੈਂ ਇੱਥੇ ਮੇਰੇ ਤੋਂ ਬੈਠ ਸੀ, ਉਹਦਾ ਬੱਚਾ ਖੁੱਲ ਕੇ ਇਹਦੇ ਥੱਲੇ ਪੈਂਦਾ ਰਿਹਾ ਜੀ।
ਹਾਂ ਹਾਂਜੀ
ਇਹਨੇ ਇੰਨਾ ਗੋਪਰਾ ਕੀਤਾ, ਇਹਨੂੰ ਮੁੜ ਕੇ ਬੁਖਾਰ ਚੜ੍ਹਨ ਲੱਗ ਪਿਆ ਵੱਛੀ ਨੂੰ ਕਿ ਉਹ ਬੱਚਾ ਤੁਸੀਂ ਕਾਹਤੋਂ ਲੈ ਗਏ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਇਹ ਇੰਨਾ ਕਰਦੀ ਹੈ ਬੱਚੇ ਦਾ ਜੀ। ਇਹਨੂੰ ਜਿਹੜਾ ਮਰਜ਼ੀ ਕੋਈ ਬੰਦਾ ਬੱਚਾ ਲਾ ਕੇ ਵੇਚ ਦਿੰਦਾ, ਪਰ ਆਪਾਂ ਇਦਾਂ ਹੀ ਆਈ ਇਦਾਂ ਹੀ ਵੇਚਣੀ ਹੈ ਜੀ ਜਾਨਵਰ।
ਦੇਖੋ ਜੀ, ਹਾਂ ਇਹ ਤਾਂ ਜਾਨਵਰ ਐਨੀਮਲ ਆ ਤੇ ਇਹਨਾਂ ਵਿਚਾਰਿਆਂ ਨੂੰ ਕੀ ਪਤਾ, ਪਰ ਪਵਾ ਲੈਂਦੇ ਆ ਵਿਚਾਰੇ, ਪਰ ਬੰਦੇ ਨੂੰ ਜ਼ਰੂਰ ਸੋਚ ਸਮਝ ਚਾਹੀਦੀ ਆ ਵੀ ਜੋ ਹੈਗਾ ਉਹਨਾਂ ਕਹਿ ਕੇ ਦਿੱਤਾ ਜਾਵੇ।
ਹਾਂਜੀ ਠੀਕ ਹੈ ਜੀ, ਹਾਂਜੀ ਹਾਂਜੀ। ਨਹੀਂ ਹਾਂਜੀ, ਇਹ ਤਾਂ ਗੱਲ ਹੈ ਜੀ।
ਤੇ ਗੁਰੀ ਬਾਈ 9 ਕਿਲੋ ਚਵਾ ਦਾਂਗੇ ਤੇ ਹਾਂ, ਤੇ ਇਹ ਚਵਾਈ ਵਿੱਚ ਵੇਖ ਲੈਣੀ ਆ ਭੈਣ ਭਰਾਵਾਂ ਨੇ।
ਬਸ ਬਸ 9 ਕਿਲੋ ਚਵਾ ਕੇ ਦਵਾਂਗੇ, ਚਵਾਈ ਆਪਾਂ ਕਰਾ ਦਿੰਦੇ ਇਹਦੀ।
ਤੇ ਕੀ ਮੁੱਲ ਕੀ ਕਰੇਗਾ ਬਾਈ ਲੈਣ ਦੇਣ?
ਠੀਕ ਹੈ ਜੀ। ਮੁੱਲ ਲੈਣ ਦੇਣੀ ਆ ਜੀ, ਉਹਦੇ ਛੋੜ ਛੱਪਾ ਹੀ ਹੋਣਾ, ਕੋਈ 30 ਨਹੀਂ, ਕੋਈ 28 ਨਹੀਂ ਜੀ।
ਹਾਂ ਹਾਂ
ਮੁੱਲ ਸਿਰਫ 25,000 ਰੁਪਈਆ, 200 ਰੁਪਈਆ ਛੋੜ ਹੀ ਹੋਣੀ ਆ। ਕੋਈ 23 ਵਾਲਾ ਫੋਨ ਬਣਾ ਲਾਵੇ ਬਾਈ ਆਪਾਂ ਨੂੰ।
2500।
ਹਾਂਜੀ ਤਸੱਲੀ ਕਰੇ ਜੀ, ਭਾਵੇਂ ਚਾਰ ਡੰਗ ਚੋਲਵੇ ਆਪਣੇ ਕੋਲੋਂ।
ਤੇ 9 ਲੀਟਰ ਦਾ ਤਸੱਲੀ ਕਰੇ। ਲਓ ਵੀ ਖੋਲ ਕੇ ਦਿਖਾ ਦਈਏ ਜੀ। ਲਓ ਵੀ ਦੋਸਤੋ 9 ਲੀਟਰ ਜਿਹੜਾ ਹਾਜ਼ਰ ਬਿਲਕੁਲ ਤਿਆਰ ਬਰ ਤਿਆਰ ਦੁੱਧ ਉਹਦੀ ਗੱਲ ਕਰ ਰਿਹਾ ਵੀਰ। ਤੇ ਝੁੰਗੀ ਹੈ, ਠੀਕ ਹੈ ਜੀ, ਸਿੰਗੋਂ ਇਹ ਵੀ ਵੇਖ ਸਕਦੇ ਤੁਸੀਂ ਮਾੜੇ ਮਾੜੇ ਹੈਗੇ ਆ ਜਿਵੇਂ ਉੱਪਰ ਨੂੰ, ਪਰ ਪਸ਼ੂ ਬਿਲਕੁਲ ਸੀਲ ਸਾਊ ਆ। ਪਹਿਲਣ ਵੱਛੀ ਪਲੂਣ ਸੂਈ ਸੀਗੀ, 1.5 ਮਹੀਨਾ ਤੁਸੀਂ ਇਹਨੂੰ ਮੰਨ ਲਿਓ ਬਿਨ ਬੱਚੇ ਹੋ, ਠੀਕ ਹੈ ਜੀ। ਬੱਚਾ ਜਿਹੜਾ ਮਰ ਗਿਆ ਤੇ ਵੀਰਾਂ ਦਾ ਉਹ ਮਰਿਆ ਬੱਚਾ ਕਹਿ ਕੇ ਚੀਜ਼ ਸੇਲ ਕਰਾਂਗੇ। ਅੱਜ ਕੱਲ੍ਹ ਜਿਵੇਂ ਬਹੁਤ ਕੁਝ ਹੋਈ ਜਾਂਦਾ, ਸੋ ਉਧਰਲੇ ਪਾਸੇ ਆਪਾਂ ਥੋੜ੍ਹਾ ਜਿਹਾ ਵੇਰਵਾ ਪਾਤਾ, ਹਿੰਟ ਦੇਤੀ ਆ, ਬਾਕੀ ਸਾਰੇ ਵੀਰ ਸਮਝਦਾਰ ਨੇ। ਤੇ ਬਾਕੀ ਹੁਣ ਫਿਲਹਾਲ ਜਿਹੜੀ ਆ ਬਿਨ ਬੱਚੇ ਆ ਤੇ 25,000 ਦੇ ਵਿੱਚੋਂ ਛੋਟ ਛੱਪਾ ਜਿਹੜਾ 200 ਰੁਪਈਏ ਦਾ ਮਾਨਤਾਨ ਆ। ਥਣ ਵੇਖੋ ਬਿਲਕੁਲ ਮੱਝਾਂ ਵਾਲਾ ਲੱਗਾ ਦੋਸਤੋ। ਬਾਕੀ ਤੁਹਾਨੂੰ ਚਵਾਈ ਪ੍ਰੋਪਰ ਇਹਦੀ ਕਰਕੇ ਦਿਖਾ ਦਿੱਤੀ ਆ ਵੀਡੀਓ ਦੇ ਵਿੱਚ, ਤਸੱਲੀ ਨਾਲ ਦੇਖ ਲਿਓ, ਠੀਕ ਆ ਜੀ।
ਆਹ ਦੇਖ ਲਓ, ਹੱਥ ਲਾਇਆ ਪਸੂ ਦੀ ਹੈ ਜੀ, ਇੰਨੀ ਪੋਲੀ ਹੈ ਜੀ ਵੱਛੀ।
ਤੇ ਥਣ ਥੁਣ ਬਹੁਤ ਜ਼ਿਆਦਾ ਸੋਹਣਾ ਕੁਆਲਿਟੀ ਵਾਲਾ ਮੁੱਠੀ ਥਣ ਆ, ਤੇ ਕਿਸੇ ਭੈਣ ਨੇ ਚਵਾਈ ਕਰਨੀ ਆ, ਕਿਸੇ ਵੀਰ ਨੇ ਚਵਾਈ ਕਰਨੀ ਆ, ਬੱਚਾ ਤੱਕ ਵੀ ਚਵਾਈ ਕਰਕੇ ਤੁਸੀਂ ਵੇਖ ਸਕਦੇ ਜੀ, ਠੀਕ ਆ।
ਚਵਾ ਦੀ ਜੀ।
ਤੇ ਆਹ ਜਿਹੜੀ ਆਰਡਰ ਕੁਆਲਿਟੀ ਜੇ ਇਸ ਵੱਛੀ ਦੀ, ਠੀਕ ਆ, ਠੀਕ ਆ। ਤੇ 25,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੈ 200 ਰੁਪਈਆ, ਠੀਕ ਆ। ਤੇ ਬਾਕੀ ਗੁਰੀ ਭਾਈ ਆਪਾਂ ਚਲੋ ਵਿਖਾ ਹੀ ਦੇਣੀ ਆ ਚਵਾਈ ਕਰਕੇ ਤਸੱਲੀ ਨਾਲ ਵੀ ਕਿਹੋ ਜਿਹੀ ਧਾਰ ਆ।
ਹਾਂਜੀ ਹਾਂਜੀ ਹਾਂਜੀ, ਤਸੱਲੀ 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 ਆ। ਮੋਟਰ ਆ ਜੀ, 12 ਵਾਲੀ ਮੋਟਰ ਆ ਜੀ, ਕੋਈ 7 ਵਾਲੀ ਮੋਟਰ ਨਹੀਂ, 12 ਵਾਲੀ ਮੋਟਰ ਆ ਜੀ ਇਹ।
ਹਾਂ
ਐ ਚਵਾਈ ਕੋਈ 2 ਲੱਖ ਵਾਲੀ ਮੱਝ ਨੂੰ ਵੀ ਨਹੀਂ ਲੱਗੀ ਉਹ ਜਿੱਦਾਂ ਦੀ ਇਹਨੂੰ ਲੱਗੀ ਆ ਜੀ ਚਵਾਈ।
ਵਾਹ ਜੀ ਵਾਹ।
ਤੁਹਾਡੇ ਸਾਹਮਣੇ ਆਪਾਂ ਚੋ ਦੇਣੀ ਹੈ ਜੀ।
ਲਓ ਵੀ ਵੀਰੇ, ਅੱਛਾ ਗੁਰੀ ਭਾਈ ਇੱਕ ਵਾਰੀ ਆਪਾਂ ਪੂਰੀ ਇਨਫੋਰਮੇਸ਼ਨ ਅਗਲੇ ਪਸ਼ੂ ਦੀ ਸ਼ੇਅਰ ਕਰੀਏ। ਅੱਛਾ ਇੱਕ ਆਪਣੇ ਕੋਲ ਇਹ ਵੱਛੀ ਆ ਜੀ, ਇਹ 9 ਕਿਲੋ।
ਇਹ ਵੱਛੀ ਥੱਲੇ 9 ਕਿਲੋ ਦੁੱਧ ਆ ਜੀ ਤਿਆਰ। ਠੀਕ ਹੈ ਜੀ। ਇਹਦਾ ਵੀ ਕੋਈ ਮੰਨ ਲਓ ਕੋਈ ਮਹੀਨਾ ਡੇਢ ਮਹੀਨਾ, ਆਪਾਂ ਕੋਈ ਪੱਕਾ ਨਹੀਂ ਕਹਿੰਦੇ ਜੀ ਕਿੰਨੇ ਟਾਈਮ ਦੀ ਸੂਈ ਆ।
ਹਾਂ ਹਾਂਜੀ
ਠੀਕ ਹੈ ਜੀ। ਇਹਦੇ ਅਡਰ ਤੋਂ ਪਤਾ ਲੱਗ ਜਾਂਦਾ ਡੰਗਰ ਦੇ ਕਿੰਨਾ ਕੁ ਦੁੱਧ ਲਈ ਫਿਰਦਾ, ਕਿੰਨੇ ਕੁ ਚਿਰ ਦਾ ਸੂਇਆ ਹੋਊਗਾ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ 9 ਕਿਲੋ ਦੁੱਧ ਆ, ਮਹੀਨਾ ਵੀ ਡੇਢ ਹੋ ਗਿਆ ਸੂਈ ਨੂੰ।
ਹਾਂਜੀ, ਇਹਨੂੰ ਵੀ ਇੰਨਾ ਕੁ ਟਾਈਮ ਹੀ ਆ ਜੀ।
ਤੇ ਸੂਆ ਇਹ ਕਿੰਨਵਾਂ ਦੂਜੇ ਨੇ ਜੀ?
ਇਹ ਵੀ ਪਹਿਲਾਂ ਨਾ ਜੀ, ਇਹ ਚਾਰ ਦੰਦ ਵੱਛੀ ਆ, ਪਿਓਰ ਚਾਰ ਦੰਦ, ਚਾਰ ਦੰਦ ਪਿਓਰ।
ਅੱਛਾ ਪਹਿਲਣੀ ਆ। ਅੱਜ ਪਹਿਲਣਾ ਪਹਿਲਣਾ ਵੱਛੀਆਂ ਇਕੱਠੀਆਂ ਕਰਤੀਆਂ ਵੀਰ ਨੇ, ਵੇਖੋ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬੇਸ਼ੱਕ ਮਹੀਨਾ ਦੋਸਤੋ ਡੇਢ ਡੇਢ ਦੀਆਂ ਸੂਈਆਂ ਹੋਣ, ਠੀਕ ਆ, ਪਰ ਦੁੱਧ ਜਿਹੜਾ ਦੋ ਥੱਲੇ ਵੀਰਾਂ ਦਾ ਵੀ 9-9 ਲੀਟਰ ਆਪਾਂ ਚਵਾ ਕੇ ਤੋਰਾਂਗੇ ਵੀਰਾਂ ਨੂੰ, ਠੀਕ ਆ। ਵੀ ਇੱਕ ਹੁੰਦੀ ਵੀ ਕੱਲੀ ਕਹਿਣ ਵਾਲੀ ਗੱਲ, ਬੱਚਾ ਇਹਦੇ ਥੱਲੇ ਵੀ ਨਹੀਂ ਹੈਗਾ ਹਨਾ ਜੀ।
ਨਹੀਂ, ਇਹਦੇ ਥੱਲੇ ਵੀ ਹੈ ਨਹੀਂ ਬੱਚਾ ਜੀ।
ਤੇ ਚਵਾਈ ਦੋਸਤੋ ਇਹਦੀ ਵੀ ਬਿਲਕੁਲ ਮੈਂ ਨਾ ਵੀ ਸਾਰੀ ਵੇਖੋ ਜੀ ਰਿਕਾਰਡ ਤੋੜੀ ਆ, ਠੀਕ ਆ। ਚੰਗੀ ਚਵਾਈ ਆ, ਕੋਈ ਬਾਤ ਘਾਟ ਥਣਾਂ ਦੀ ਨਹੀਂ ਹੋਊਗੀ। ਜੇਕਰ ਕੋਈ ਕਮੀ ਪੇਸ਼ੀ ਹੋਈ ਤੇ ਵੀਡੀਓ ਦੇ ਵਿੱਚ ਜ਼ਰੂਰ ਪੁੱਛ ਲਿਆ ਜਾਊਗਾ, ਦੱਸਿਆ ਜਾਊਗਾ ਅੱਗੋਂ।
ਨਹੀਂ ਜੀ, ਕੋਈ ਘਾਟ ਨਹੀਂ ਇਹਦੇ 'ਚ ਵੀ। ਇਹ ਵੀ ਵੱਛੀ ਦਾ ਤੋਹਫਾ ਹੀ ਹੈ ਜੀ। ਇਹ ਤਾਂ ਚਾਰ ਦੰਦ ਵੱਛੀ ਹੈ ਜੀ ਪੂਰੀ, ਚਾਰ ਦੰਦ ਵੱਛੀ।
ਅੱਛਾ ਜੀ, ਲਓ ਜੀ, ਮੂੰਹੋਂ ਚਾਰ ਦੰਦ ਚੌਗੀ ਮੂੰਹੋਂ ਹੈਗੀ, ਠੀਕ ਆ ਜੀ।
ਦੰਦ ਚੈੱਕ ਕਰ ਲਓ ਕੋਈ ਆਣ ਕੇ ਆਪਦੇ।
ਬਿਲਕੁਲ ਚਿੱਟੇ ਡੱਬ ਦੋਸਤੋ, ਬਲੈਕ ਡੱਬ, ਤੇ ਡੱਬੀ ਆਈ ਵੱਛੀ ਆ, ਠੀਕ ਆ। ਸੋ ਅਡਰ ਦੀ ਕੁਆਲਿਟੀ ਜਿਹੜੀ ਆ ਬਿਲਕੁਲ ਤੁਸੀਂ ਵੇਖੋ, ਲੇਪਟੀ ਜਿਹੜੀ ਆ ਦੋਸਤੋ 9 ਕੁ ਲੀਟਰ ਦਾ ਜਿਹੜਾ ਆਪਾਂ ਕਹਿ ਲਈਏ ਵੀ ਭਾਂਡਾ ਵਿਖਾਲਾ, ਉਹ ਬਿਲਕੁਲ ਨਜ਼ਰ ਆ ਰਿਹਾ, ਠੀਕ ਆ। ਤੁਸੀਂ ਬਾਕੀ ਤਸੱਲੀ ਆ। ਮੈਂ ਵਾਰ-ਵਾਰ ਕਹਿ ਦੇਣਾ ਦੋਸਤੋ, ਆਨਲਾਈਨ ਸੌਦਾ ਵੀ ਕਰੋ ਜੇਕਰ ਤੁਹਾਡੀ ਆਪੋ ਆਪਣੀ ਸੋਚ ਸਮਝ ਆ, ਪਰ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਘਰ ਆਣ ਕੇ ਆਪਦੇ ਪੈਸੇ ਲਾਉਣੇ ਆ, ਚਾਹੇ ਕਿਸੇ ਨੇ 5 ਲਾਉਣੇ ਆ 50, ਆਪਦੀ ਤਸੱਲੀ ਆ ਕਰਕੇ ਪਸ਼ੂ ਦੀ ਫੇਰ ਖਰੀਦਿਆ ਜਾਵੇ, ਠੀਕ ਆ ਜੀ। ਹਰ ਵਾਰ ਹਰ ਥਾਂ ਤੋਂ ਆਪਣਾ ਇੱਕੋ ਇੱਕ ਰਿਕਵੈਸਟ ਜ਼ਰੂਰ ਹੁੰਦੀ ਹੈ। ਤੇ ਅੱਛਾ ਗੁਰੀ ਵੀਰ, ਮੁੱਲ ਇਹਦਾ ਕੀ ਰਹੂਗਾ ਇਸ ਤੀਜੇ ਨੰਬਰ ਵਾਲੀ ਵੱਛੀ ਦਾ?
ਇਹਦਾ ਮੁੱਲ ਜੀ ਆਪਾਂ 25,500 ਦੀ ਦੇਣੀ ਆ ਜੀ ਇਹ।
ਅੱਛਾ ਜੀ,
ਇਹਦੇ 'ਚ 500 ਰੁਪਈਆ ਛੋਟ ਕਰਨੀ, 25 ਦੀ ਦੇ ਦਾਂਗੇ ਜੀ। ਠੀਕ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਵੀ ਕੋਈ ਬਾਈ ਇਹ ਨਾ ਕਿ ਲੈਣੀ ਹੈ ਜਿਹਨੇ ਉਹੀ ਫੋਨ ਲਾਵੇ ਬਾਈ, ਠੀਕ ਹੈ ਜੀ।
ਹੂੰ ਹੂੰ ਹੂੰ
ਆਪਦਾ ਕਿਰਾਇਆ ਦੇਖ ਲਵੇ, ਜਿੱਥੋਂ ਕਿਸੇ ਨੇ ਫੋਨ ਕਰਨਾ ਜੀ ਪਹਿਲਾਂ ਦੇਖ ਲਵੇ, ਮੁੜ ਕੇ ਸਾਈ ਪਾ ਕੇ ਕਹਿਣਗੇ ਕਿਰਾਇਆ ਇੰਨਾ ਪੈਂਦਾ ਇੰਨਾ, ਉਹ ਨਹੀਂ ਕੰਮ ਹੋਣਾ ਜੀ।
ਹੂੰ
ਠੀਕ ਹੈ ਜੀ।
ਹੂੰ
ਜਿਹਨੇ ਫੋਨ ਕਰਨਾ ਆਪਦਾ ਕਿਰਾਇਆ ਕੁਰਾਇਆ ਦੇਖ ਕੇ ਫੋਨ ਕਰੇ ਬਾਈ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਅਸੀਂ ਵੀ ਡੰਗਰ ਲਿਆਈਦੇ, ਕਿਰਾਇਆ ਸਾਨੂੰ ਵੀ ਪੈਂਦਾ ਹੈ ਜੀ।
ਤੇ ਉਹ ਤਾਂ ਐਕਸਟਰਾ ਗੱਲ ਆ ਜਾਂਦੀ ਹੈ ਜੀ।
ਹਾਂਜੀ
ਉਹ ਤਾਂ ਚਲੋ ਪਸ਼ੂ ਦੇ ਉੱਤੇ ਵਾਧੂ ਤੁਹਾਨੂੰ ਵੀ ਪੈਂਦਾ ਤੇ ਅਗਲੇ ਨੂੰ ਵੀ ਪੈਣਾ ਜੀ।
ਹਾਂਜੀ, ਪੈਣਾ ਪੈਣਾ ਜੀ।
ਪਸ਼ੂ ਦਾ ਮੁੱਲ ਪਸ਼ੂ ਨਾਲ ਆ ਜੀ, ਕਿਰਾਏ ਦਾ, ਟਰਾਂਸਪੋਰਟ ਦਾ ਟਰਾਂਸਪੋਰਟ ਨਾਲ ਆ।
ਬਾਜੀ। ਹਾਂਜੀ
ਤੇ ਗੁਰੀ ਵੀਰੇ ਅੱਜ ਤਿੰਨ ਪਸ਼ੂ ਸੀ ਆਪਣੇ ਕੋਲ, ਮੁੱਲ 25-25 ਦੋਹਾਂ ਦਾ ਕਰਤਾ, ਵਿੱਚੋਂ ਛੋਟ ਛਾਪਾ ਕਹਿਤਾ ਤੁਸੀਂ ਵੀ ਉਹਨਾਂ ਨਾ ਹੋਊਗਾ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਚਵਾਈਆਂ ਵੀ ਤੁਸੀਂ ਚੰਗੀਆਂ ਨੇ। ਤੇ ਕੀ ਆਪਣੇ ਨੰਬਰ ਸੰਪਰਕ ਜ਼ਰੂਰ ਬੋਲ ਦਿਓ।
ਨੰਬਰ ਹੈਗਾ ਜੀ 70872 16617, 70872 16617 ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰੀ ਲਾਹੌਰੀਆ, ਪਿੰਡ ਫੱਤੂ ਢੀਂਗੇ, ਤੁਸੀਂ ਖਾਸ ਪਹੁੰਚ ਕਰਨੀ ਆ, ਠੀਕ ਆ ਜੀ। ਤੇ ਬਿਲਕੁਲ ਕਪੂਰਥਲਾ ਰੋਡ ਆ, ਸੁਲਤਾਨਪੁਰ ਲੋਧੀ ਤੋਂ ਆਉਂਦੇ ਹੋ, ਸ਼੍ਰੀ ਗੋਇੰਦਵਾਲ ਸਾਹਿਬ ਤੋਂ ਆਉਂਦੇ ਹੋ ਤਾਂ ਬਿਲਕੁਲ ਕਪੂਰਥਲਾ ਰੋਡ ਆ, ਠੀਕ ਆ ਜੀ। ਮੁੰਡੀ ਮੋੜ ਬਿਲਕੁਲ 1.5 ਕਿਲੋਮੀਟਰ ਦੀ ਦੂਰੀ ਆ ਤੇ ਅੱਗੇ ਕਪੂਰਥਲਾ 15 ਕਿਲੋਮੀਟਰ ਚਲਾ ਜਾਂਦਾ। ਸੋ ਅੱਜ ਪਸ਼ੂ ਦੋਸਤੋ ਦਿਖਾਏ ਗਏ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।